ਗੋਦੀ ਮੀਡੀਆ ਨੇ ਇੰਨੀ ਸ਼ਰਮ ਲਾਹੀ ਹੋਈ ਆ, ਇੰਨੀ ਸ਼ਰਮ ਲਾਹੀ ਹੋਈ ਆ ਵੀ ਕਿਸੇ ਵੀ ਖਬਰ ਨੂੰ ਚੱਕ ਕੇ ਉਹਨੂੰ ਐਡਿਟ ਕਰਕੇ ਆਪਦੇ ਅੰਕਾਂ ਨੂੰ ਖੁਸ਼ ਕਰਨ ਲਈ, ਆਪਦੇ ਆਕਾ ਨੂੰ ਖੁਸ਼ ਕਰਨ ਲਈ ਉਹਨੂੰ ਟੈਲੀਵਿਜ਼ਨ ਤੇ ਚਲਾ ਦਿੰਦੇ ਨੇ। ਹੁਣ ਇਹਨਾਂ ਦੇ ਗੋਦੀ ਮੀਡੀਆ ਦੇ ਉੱਤੇ ਜਿਹੜੀ ਨਿਊਜ਼ ਦੀ ਸੰਸਥਾ ਹੈਗੀ NBDSA, ਉਹਨੇ ਇਹਦੇ ਤੇ ਕਾਰਵਾਈ ਕਰਦੇ ਹੋਏ ਤਿੰਨ ਐਂਕਰ ਨੇ ਜਿਹੜੇ ਤਿੰਨ ਵੱਡੇ ਚੈਨਲਾਂ ਦੇ ਐਂਕਰ ਨੇ, ਉਹਨਾਂ ਨੂੰ, ਚਾਰ ਐਂਕਰਾਂ ਨੂੰ, ਤਿੰਨ ਚੈਨਲਾਂ ਦੇ ਚਾਰ ਐਂਕਰਾਂ ਨੂੰ ਸਜ਼ਾ ਦਿੱਤੀ ਹੈਗੀ, ਉਹਨਾਂ ਨੂੰ ਜੁਰਮਾਨੇ ਲਾਏ ਗਏ ਨੇ। ਲਵ ਜਿਹਾਦ ਦਾ ਭੂਤ ਖੜਾ ਕਰਦੇ ਹੋਏ ਗੋਦੀ ਮੀਡੀਆ ਨੇ ਚਾਰ ਗੁੱਲੂ ਐਂਕਰ ਨੇ ਜਿਹੜੇ ਫੜੇ ਗਏ। ਇਹਨਾਂ ਐਂਕਰਾਂ ਦੇ ਪ੍ਰੋਗਰਾਮ 'ਚ ਪਾਇਆ ਗਿਆ ਕਿ ਬਿਨਾਂ ਕਿਸੇ ਗਹਿਰੀ ਪੜਤਾਲ ਦੇ ਅਤੇ ਬਿਨਾਂ ਪੜਤਾਲ ਕੀਤੇ ਇੱਕ ਸਮੁਦਾਇ ਨੂੰ ਇਹਨਾਂ ਨੇ ਟਾਰਗੇਟ ਕੀਤਾ ਤੇ ਨਫ਼ਰਤ ਫੈਲਾਉਂਦੇ ਹੋਏ ਫੜੇ ਗਏ। ਇਹ ਤੇ ਆਪਾਂ ਵੀਡੀਓ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਇਆ ਇਸ ਤਰ੍ਹਾਂ ਕਿ ਰਾਜਸਥਾਨ ਦੇ ਕੋਟਾ ਸ਼ਹਿਰ ਦੇ ਵਿੱਚ ਇੱਕ ਸਕੂਲ ਹੈ ਤੇ ਰਾਜਸਥਾਨ ਦੇ ਕੋਟਾ ਸ਼ਹਿਰ ਦੇ ਵਿੱਚ ਇੱਕ ਸਕੂਲ ਹੈ। ਉਹ ਸਕੂਲ ਦੇ ਵਿੱਚ ਤਿੰਨ ਟੀਚਰ ਮੁਸਲਮਾਨ ਪੜ੍ਹਾਉਂਦੇ ਸੀ, ਜਿਹਦਾ ਇੱਕ ਦਾ ਨਾਂ ਤਾਂ ਹੈਗਾ ਗਾ ਮਿਰਜ਼ਾ ਮੁਜਾਹਿਦ, ਦੂਜੇ ਦਾ ਨਾਂ ਹੈਗਾ ਫਿਰੋਜ਼ ਖਾਨ, ਤੀਜੀ ਹੈਗੀ ਲੇਡੀ ਟੀਚਰ ਹੈ ਸਵਾਨਾ। ਇਹਨਾਂ ਤਿੰਨਾਂ ਦੇ ਖਿਲਾਫ ਉੱਥੇ ਦੇ ਜਿਹੜੇ ਸਿੱਖਿਆ ਮੰਤਰੀ ਨੇ ਕਾਰਵਾਈ ਕਰਦੇ ਹੋਏ ਇਹਨਾਂ ਦਾ ਤਬਾਦਲਾ ਕਰਤਾ। ਹੋਇਆ ਕੀ, ਅਸਲ ਦੇ ਵਿੱਚ ਕਹਾਣੀ ਕੀ ਹੈ ਵੀ ਉੱਥੇ ਇੱਕ ਪ੍ਰੋਗਰਾਮ ਕਰਾਇਆ ਜਾ ਰਿਹਾ ਸੀ। ਉਹ ਪ੍ਰੋਗਰਾਮ ਦੇ ਵਿੱਚ ਇੱਕ ਕੁੜੀ ਸੀਗੀ ਜਿਹੜੀ ਉਹ ਭਾਰਤ ਮਾਤਾ ਬਣੀ ਹੋਈ ਸੀ ਤੇ ਉਹਦੇ ਕੋਲੇ ਆ ਕੇ ਜਿਹੜੇ ਦੂਜੇ ਕਿਰਦਾਰ ਨੇ, ਜਿਵੇਂ ਹਿੰਦੂ, ਮੁਸਲਮ, ਸਿੱਖ, ਈਸਾਈ, ਇਹ ਚਾਰੇ ਕਿਰਦਾਰ ਆ ਕੇ ਉੱਥੇ ਲੜਾਈ ਝਗੜਾ ਕਰਨਾ ਸ਼ੁਰੂ ਕਰ ਦਿੰਦੇ ਨੇ ਤੇ ਭਾਰਤ ਮਾਤਾ ਦੇ ਅਕਸ਼ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਨੇ। ਤੇ ਉੱਥੇ ਕੁਝ ਹੋਰ ਲੋਕ, ਜਿਹੜੇ ਲੋਕ ਦਿਖਾਏ ਗਏ ਨੇ, ਉਹ ਵੀ ਬੱਚੇ ਹੀ ਸੀ ਕਿਰਦਾਰ ਦੇ ਵਿੱਚ, ਉਹ ਲੋਕ ਆ ਕੇ ਉਹਨਾਂ ਨੂੰ ਸਮਝਾਉਂਦੇ ਨੇ ਤੇ ਭਾਰਤ ਮਾਤਾ ਨੂੰ ਬਦਨਾਮ ਹੋਣ ਤੋਂ ਬਚਾ ਲੈਂਦੇ ਨੇ। ਇਸ ਤਰੀਕੇ ਦਾ ਇੱਕ ਉੱਥੇ ਪ੍ਰੋਗਰਾਮ ਕਰਾਇਆ ਜਾ ਰਿਹਾ ਸੀ। ਉੱਥੇ ਦਾ ਜਿਹੜਾ ਪ੍ਰਿੰਸੀਪਲ ਆ ਕਮਲੇਸ਼ ਭੈਰਵਾ, ਕਮਲੇਸ਼ ਭੈਰਵਾ ਨੇ ਇਹਨੂੰ ਸਰਬ ਦਾ ਧਰਮ ਸਦਭਾਵਨਾ ਵਾਲਾ ਨਾਟਕ ਦੱਸਿਆ ਸੀ ਵੀ ਇਹ ਸਰਬ ਧਰਮ ਸਦਭਾਵਨਾ ਵਾਲਾ ਨਾਟਕ ਹੈ। ਪਰ ਹੋਇਆ ਕੀ, ਗੋਦੀ ਇਹਦੇ ਤੇ ਰਾਸ਼ਟਰੀ ਏਕਤਾ ਦਾ ਸੁਨੇਹਾ ਦਿੱਤਾ ਸੀ। ਹੋਇਆ ਕੀ ਕਿ ਨਾਟਕ ਦਾ ਕੁਝ ਹਿੱਸਾ ਕੱਟ ਕੇ ਉਹਨੂੰ ਵਾਇਰਲ ਕੀਤਾ ਗਿਆ ਤੇ ਬੱਚਿਆਂ ਨੂੰ ਇਹ ਦਿਖਾਇਆ ਗਿਆ ਕਿ ਬੱਚਿਆਂ ਤੋਂ ਭਾਰਤ ਮਾਤਾ ਦੀ ਬਗਲ ਦੇ ਵਿੱਚ ਨਮਾਜ਼ ਪੜ੍ਹਾਈ ਗਈ ਆ। ਉਸ ਤੋਂ ਬਾਅਦ ਦੇਖੋ, ਕਾਰਵਾਈ ਤਾਂ ਅਸਲ ਦੇ ਵਿੱਚ ਹੋਣੀ ਚਾਹੀਦੀ ਸੀਗੀ ਇਹ ਐਂਕਰਾਂ ਤੇ ਜਿਨ੍ਹਾਂ ਨੇ ਇਹ ਕਾਰਵਾਈ ਕੀਤੀ। ਹੋਈ ਕਾਰਵਾਈ ਉਹ ਟੀਚਰਾਂ ਤੇ। ਉਹ ਟੀਚਰਾਂ ਨੂੰ ਬਦਲ ਕੇ ਉਹਨਾਂ ਦੀ ਬਦਲੀ ਬੀਕਾਨੇਰ ਸਕੂਲ ਦੇ ਵਿੱਚ ਕਰ ਦਿੱਤੀ ਗਈ, ਜਿਹੜੇ ਬੀਕਾਨੇਰ ਸਕੂਲ ਦੇ ਵਿੱਚ ਕਰਤੀ, ਜਿੱਥੇ ਕਿ ਉਹਨਾਂ ਤੋਂ ਕੋਟਾ ਦਾ ਜਿਹੜਾ ਇਹ ਸ਼ਹਿਰ ਆ, ਕੋਟਾ ਦਾ ਖਜੂਰੀ ਸ਼ਹਿਰ ਪਿੰਡ ਹੈ, ਔਧਪੁਰ ਸ਼ਹਿਰ ਹੈ ਕੋਟਾ ਦਾ, ਉੱਥੋਂ ਇਹ ਲਗਭਗ 500 ਕਿਲੋਮੀਟਰ ਪੈ ਜਾਂਦਾ ਜਿੱਥੇ ਇਹਨਾਂ ਦੀ ਬਦਲੀ ਕੀਤੀ ਗਈ।
ਤੇ ਇਹ ਜਿਹੜੇ ਟੀਚਰ ਨੇ ਸਵਾਨਾ, ਇਹ ਸਕੂਲ ਦੇ ਵਿੱਚ 6ਵੀਂ ਤੋਂ ਲੈ ਕੇ 8ਵੀਂ ਤੱਕ ਦੇ ਬੱਚਿਆਂ ਨੂੰ ਅੰਗਰੇਜ਼ੀ ਪੜ੍ਹਾਉਂਦੀ ਸੀ। ਜਿਹੜਾ ਫਿਰੋਜ਼ ਖਾਨ ਆਗਾ, ਉਹ 5ਵੀਂ ਤੱਕ ਦੇ ਬੱਚਿਆਂ ਨੂੰ ਹਿੰਦੀ ਅਤੇ ਹਿਸਾਬ ਪੜ੍ਹਾਉਂਦਾ ਸੀ। ਤੇ ਮਿਰਜ਼ਾ ਗਾ ਜਿਹੜਾ ਮਿਰਜ਼ਾ ਮੁਜਾਹਿਦ ਹੈ, ਉਹ ਸਾਰੇ ਸਕੂਲ ਦਾ ਫਿਜ਼ੀਕਲ ਐਜੂਕੇਸ਼ਨ ਦਾ ਟੀਚਰ ਸੀ। ਹੁਣ ਆਪਾਂ ਇਹ ਸੋਚਾਂਗੇ ਇਹੀ ਸਕੂਲ ਕਿਉਂ ਟਾਰਗੇਟ ਕੀਤਾ ਗਿਆ? ਇਹ ਸਕੂਲ ਇਸ ਕਰਕੇ ਟਾਰਗੇਟ ਕੀਤਾ ਗਿਆ ਕਿਉਂਕਿ ਇਸ ਸਕੂਲ ਦੇ ਵਿੱਚ 60% ਹਿੰਦੂ ਬੱਚੇ ਪੜ੍ਹਦੇ ਨੇ ਤੇ 40% ਮੁਸਲਮਾਨ ਬੱਚੇ ਪੜ੍ਹਦੇ ਨੇ। ਉੱਥੇ ਜਾਣ ਬੁੱਝ ਕੇ ਹੀ ਇੱਕ ਮਾਮਲਾ ਇਹ ਦਿਖਾ ਦਿੱਤਾ ਗਿਆ ਕਿ ਉੱਥੇ ਤਾਂ ਜੀ ਬੱਚਿਆਂ ਦਾ ਧਰਮ ਤਬਦੀਲ ਕੀਤਾ ਜਾ ਰਿਹਾ। ਜਿਹੜੇ ਮੈਂ ਹੁਣ ਥੰਬਨੇਲ ਉਰੇ ਕਾਪੀਰਾਈਟ ਕਰਕੇ ਦਿਖਾ ਨਹੀਂ ਸਕਦਾ, ਇਹੋ ਜਿਹੇ ਥੰਬਨੇਲ ਇਹਨਾਂ ਦੇ ਜਿਹੜੇ ਐਂਕਰ ਨੇ ਇਹਨਾਂ ਨੇ ਬਣਾ ਬਣਾ ਕੇ ਦਿਖਾਏ, ਜਿਹੜੇ ਕਿ ਅੱਗ ਲਾਉਣ ਵਾਲੇ ਸੀਗੇ। ਇਹਦੇ ਵਿੱਚ ਫਿਰ ਇਹ ਉੱਥੇ ਦੇ ਇੱਕ ਮੁੰਡਾ ਹੈਗਾ, ਉਹਦਾ ਨਾਮ ਹੈਗਾ ਇੰਦਰਜੀਤ ਗੌੜਪੜੇ, ਉਹਨੇ ਇਹਦਾ ਐਕਸ਼ਨ ਲਿਆ, ਇਹਦੇ ਖਿਲਾਫ ਉਹਨੇ ਦਰਖਾਸਤਾਂ ਦਿੱਤੀਆਂ। ਦਰਖਾਸਤਾਂ ਦੇਣ ਤੋਂ ਬਾਅਦ ਜਿਹੜੇ ਇਹ ਐਂਕਰ ਨੇ news 18 ਇੰਡੀਆ ਦੇ ਦੋ ਐਂਕਰ ਨੇ, ਅਮਨ ਚੋਪੜਾ ਦਾ ਜਿਹਨੂੰ ਪਹਿਲਾਂ ਵੀ ਇੱਕ ਦੋ ਵਾਰ ਉਹਨੂੰ ਜੁਰਮਾਨਾ ਲਾਇਆ ਗਿਆ ਹੈਗਾ, ਤੇ 2022 ਦੇ ਵਿੱਚ ਉਹਦੇ 5 ਪ੍ਰੋਗਰਾਮ ਇਹੋ ਜਿਹੇ ਸੀ ਜਿਨ੍ਹਾਂ ਨੂੰ ਰੱਦ ਕੀਤਾ ਗਿਆ। ਤੇ ਅਮੀਸ਼ ਦੇਵਗਨ news 18 ਇੰਡੀਆ ਦਾ ਹੀ ਹੈਗਾ, ਅੱਜ ਤੱਕ ਦਾ ਬਲੈਕ ਐਂਡ ਵਾਈਟ ਜਿਹੜਾ ਪ੍ਰੋਗਰਾਮ ਚਲਾਉਂਦਾ ਗਾ ਸੁਧੀਰ ਚੌਧਰੀ, ਉਹ ਹੈਗਾ, ਉਹਨੂੰ ਸੁਧੀਰ ਚੌਧਰੀ ਨੂੰ ਇੱਕ ਤਰੀਕੇ ਦੀ ਤਾੜਨਾ ਕੀਤੀ ਗਈ ਤੇ ਜਿਹੜਾ news 18 ਇੰਡੀਆ ਉਹਨੂੰ 50,000 ਰੁਪਏ ਦਾ ਜੁਰਮਾਨਾ ਕੀਤਾ ਗਿਆ। ਜਿਹੜਾ ਟਾਈਮਜ਼ ਨਾਓ ਨਵ ਭਾਰਤ ਇੱਕ ਚੈਨਲ ਹੈ, ਉਹਦਾ ਪੱਤਰਕਾਰ ਹੈਗਾ ਗਾ ਹਿਮਾਂਸ਼ੂ ਦੀਕਸ਼ਤ, ਹਿਮਾਂਸ਼ੂ ਦੀਕਸ਼ਤ ਨੂੰ 1 ਲੱਖ ਰੁਪਏ ਦਾ ਜੁਰਮਾਨਾ ਕੀਤਾ ਗਿਆ। ਤੇ ਇਹਨਾਂ ਨੂੰ ਕਿਹਾ ਗਿਆ NBDSA ਵੱਲੋਂ ਕਿ ਇਮੀਡੀਏਟਲੀ ਜਿਹੜੇ ਤੁਸੀਂ ਆਪਣੇ ਚੈਨਲ ਤੇ ਪ੍ਰੋਗਰਾਮ ਚਲਾਏ ਹੋਏ ਨੇ, ਇਹਨਾਂ ਨੂੰ ਇਮੀਡੀਏਟਲੀ ਖਤਮ ਕਰੋ, ਨਹੀਂ ਤੁਹਾਡੇ ਖਿਲਾਫ ਹੋਰ ਇਹ ਤੋਂ ਵੱਡੀ ਕਾਰਵਾਈ ਕਰੀ ਜਾਊਗੀ। ਹੁਣ ਮੀਡੀਆ ਅਸਲ ਦੇ ਵਿੱਚ ਹੁਣ ਜਨਤਾ ਦੀ ਆਵਾਜ਼ ਨਹੀਂ ਰਿਹਾ, ਮੀਡੀਆ ਹੁਣ ਬਦਲ ਕੇ ਜਨਤਾ ਦੇ ਖਿਲਾਫ ਆਵਾਜ਼, ਸਰਕਾਰ ਦੇ ਹੱਕ ਦੀ ਆਵਾਜ਼ ਬਣ ਗਿਆ। ਜਦ ਕਿ ਇਹ ਤੋਂ ਪਹਿਲਾਂ ਮੀਡੀਆ ਹੁੰਦਾ ਸੀਗਾ ਜਿਹੜਾ ਉਹ ਜਨਤਾ ਦੀ ਆਵਾਜ਼ ਹੁੰਦਾ ਸੀ, ਜਨਤਾ ਦੀਆਂ ਗੱਲਾਂ ਅੱਗੇ ਲੈ ਕੇ ਜਾਂਦਾ ਸੀ ਤੇ ਸਰਕਾਰ ਦੇ ਜਿਹੜੇ ਕਾਲੇ ਚਿੱਠੇ ਨੇ, ਕੱਚੇ ਚਿੱਠੇ ਨੇ, ਉਹਨਾਂ ਨੂੰ ਫੋਲਦਾ ਸੀ। ਹੁਣ ਆਪਾਂ ਆਮ ਤੌਰ ਤੇ ਹੀ ਦੇਖਦੇ ਹਾਂ, ਤੁਸੀਂ ਕਿੰਨੀਆਂ ਵੀਡੀਓ ਇਹੋ ਜਿਹੀਆਂ ਚੱਲਦੀਆਂ ਨੇ ਜਿਹੜੀਆਂ ਲਗਾਤਾਰ ਨਫ਼ਰਤ ਫੈਲਾਈ ਜਾਂਦੀ ਆ। ਈਵਨ ਇਹ ਟੀਚਰ ਨੇ ਜਿਹੜੇ, ਇਹਨਾਂ ਦਾ ਤਬਾਦਲਾ ਤਾਂ ਹੋਇਆ ਹੀ ਹੋਇਆ, ਪ੍ਰਧਾਨ ਮੰਤਰੀ ਨੇ, ਸੌਰੀ, ਸਿੱਖਿਆ ਮੰਤਰੀ ਨੇ ਇੱਥੇ ਤੱਕ ਕਹਿਤਾ ਕਿ ਇਹਨਾਂ ਦੇ ਖਿਲਾਫ ਅਗਰ ਕੋਈ ਗੱਲ ਲੱਭੀ ਤਾਂ ਅਸੀਂ ਇਹਨਾਂ ਨੂੰ ਸਸਪੈਂਡ ਵੀ ਕਰਾਂਗੇ, ਨਿਲੰਬਿਤ ਵੀ ਕਰਾਂਗੇ। ਇੱਥੇ ਤੱਕ ਗੱਲ ਚਲੀ ਗਈ। ਜਦ ਕਿ ਹੁਣ ਇਹ ਚੱਲ ਰਿਹਾ ਵੀ ਸਕੂਲ ਦੇ ਵਿੱਚ ਜਿਹੜੇ ਬੱਚੇ ਨੇ ਉੱਥੇ ਸਕੂਲ 'ਚ ਪੜ੍ਹਦੇ, ਉਹ ਸੜਕਾਂ ਦੇ ਉੱਤੇ ਧਰਨੇ ਦੇ ਰਹੇ ਨੇ ਵੀ ਸਾਡੇ ਜਿਹੜੇ ਟੀਚਰ ਨੇ ਇਹਨਾਂ ਦਾ ਕੋਈ ਕਸੂਰ ਨਹੀਂ, ਇਹਨਾਂ ਨੂੰ ਵਾਪਸ ਆਉਣਾ ਚਾਹੀਦਾ। ਹੁਣ ਮੈਂ ਇਹ ਕਹਿਣਾ ਵੀ ਜਿਹੜੇ ਹਾਊਸਿੰਗ ਸੁਸਾਇਟੀਆਂ ਦੇ ਵਿੱਚ ਬੈਠੇ ਜਿਹੜੇ ਅੰਕਲ ਨੇ, ਜਿਹੜੇ ਹਾਊਸਿੰਗ ਸੁਸਾਇਟੀਆਂ ਦੇ ਵਿੱਚ ਬੈਠੇ WhatsApp ਦੇ ਅੰਕਲ ਨੇ ਜਿਹੜੇ ਰੋਜ਼ ਰੌਲਾ ਪਾਉਂਦੇ ਨੇ, ਨਫ਼ਰਤ ਫੈਲਾਉਂਦੇ ਨੇ, ਉਹਨਾਂ ਨੂੰ ਆ ਬੱਚਿਆਂ ਵੱਲ ਦੇਖਣਾ ਚਾਹੀਦਾ। ਹਿੰਦੂ ਬੱਚੇ ਸੜਕਾਂ ਦੇ ਉੱਤੇ ਧਰਨੇ ਦੇ ਰਹੇ ਨੇ ਵੀ ਸਾਡੇ ਮੁਸਲਮਾਨ ਟੀਚਰ ਨੇ ਜਿਹੜੇ ਉਹ ਵਾਪਸ ਆਉਣੇ ਚਾਹੀਦੇ ਨੇ। ਜਿਹੜੇ ਹਿੰਦੂ ਬੱਚੀਆਂ, ਕੱਲੀਆਂ ਹਿੰਦੂ ਬੱਚੀਆਂ ਇਕੱਠੀਆਂ ਹੋ ਕੇ ਗਈਆਂ, 20 ਕਿਲੋਮੀਟਰ ਦਾ ਉਹਨਾਂ ਨੇ ਸਫ਼ਰ ਤੈਅ ਕੀਤਾ। 20 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਤਹਿਸੀਲਦਾਰ ਦੇ ਦਫ਼ਤਰ ਦੇ ਅੱਗੇ ਬੈਠ ਕੇ ਰੋਸ ਪ੍ਰਦਰਸ਼ਨ ਕੀਤਾ ਤੇ ਆਪਣੀ ਮੰਗ ਦੇ ਕੇ ਆਏ ਵੀ ਸਾਡੇ ਟੀਚਰਾਂ ਨੇ ਕੁਛ ਨਹੀਂ ਇਹੋ ਜਿਹਾ ਕੀਤਾ ਜਿਹੋ ਜਿਹੀ ਖਬਰ ਫੈਲਾਈ ਜਾ ਰਹੀ ਆ। ਵੀ ਇਸ ਕਰਕੇ ਸਾਡੇ ਟੀਚਰ ਨੇ ਜਿਹੜੇ ਵਾਪਸ ਆਉਣੇ ਚਾਹੀਦੇ ਨੇ। ਦੱਸੋ, ਇਸ ਤਰੀਕੇ ਦਾ ਤਾਂ ਕੰਮ ਚੱਲ ਰਿਹਾ ਹੈ ਦੇਸ਼ ਦੇ ਵਿੱਚ। ਜਿਹੜਾ ਮੀਡੀਆ, ਅਸਲ ਦੇ ਵਿੱਚ ਮੀਡੀਆ ਲੋਕਾਂ ਦੀ ਆਵਾਜ਼ ਹੁੰਦਾ ਹੈਗਾ, ਲੋਕਾਂ ਦੀ ਆਵਾਜ਼ ਅੱਗੇ ਲੈ ਕੇ ਜਾਣੀ ਹੁੰਦੀ ਆ। ਲੋਕਾਂ ਦੀ ਆਵਾਜ਼ ਨਹੀਂ ਮੀਡੀਆ ਅੱਗੇ ਲੈ ਕੇ ਜਾ ਰਿਹਾ, ਲੋਕਾਂ ਦੇ ਖਿਲਾਫ ਆਵਾਜ਼ ਬਣਿਆ ਖੜ੍ਹਾ ਹੈਗਾ। ਇਹਨਾਂ ਨੇ ਵੱਡੇ ਵੱਡੇ ਥੰਬਨੇਲ ਲਾ ਕੇ, ਇਹ ਪੱਤਰਕਾਰਾਂ ਨੇ ਬੜੇ ਬੜੇ ਥੰਬਨੇਲ ਲਾ ਕੇ, ਬਹੁਤ ਖਤਰਨਾਕ ਥੰਬਨੇਲ ਲਾ ਕੇ, ਜਿਹੜੇ ਕਿ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਮੈਂ ਦਿਖਾ ਨਹੀਂ ਸਕਦਾ, ਇਹਨਾਂ ਨੇ ਖਬਰਾਂ ਚਲਾਤੀਆਂ। ਇਹਨਾਂ ਦੇ ਖਬਰ ਚਲਾਉਣ ਤੋਂ ਬਾਅਦ ਫਿਰ ਮਿਰਜ਼ਾ ਮੁਜਾਹਿਦ, ਸ਼ਬਾਨਾ ਤੇ ਫਿਰੋਜ਼ ਖਾਨ ਦੇ ਖਿਲਾਫ ਸਰਕਾਰ ਨੇ ਕਾਰਵਾਈ ਕਰਤੀ। ਸਿੱਖਿਆ ਮੰਤਰੀ ਨੇ ਕਾਰਵਾਈ ਕਰਕੇ ਉਹਨਾਂ ਦਾ ਤਬਾਦਲਾ ਕਰਕੇ ਉਹਨਾਂ ਨੂੰ 500 ਕਿਲੋਮੀਟਰ ਦੂਰ ਭੇਜਤਾ, ਬੀਕਾਨੇਰ ਤਬਾਦਲਾ ਕਰਤਾ ਉਹਨਾਂ ਦੇ ਕੋਟਾ ਸ਼ਹਿਰ ਦੇ ਵਿੱਚ। ਇਹ ਉੱਥੇ ਦਾ ਕੋਈ ਰਾਜਕੀਆ ਉੱਚ, ਕੋਈ ਹਿੰਦੀ ਇੰਨੀ ਬੋਲਣੀ ਵੀ ਨਹੀਂ ਆਉਂਦੀ, ਤੇ ਇਹ ਮਿਡਲ ਸਕੂਲ ਹੈ, ਕੋਈ ਰਾਜ ਸਟੇਟ ਦਾ, ਕੋਈ ਸਰਕਾਰ ਦਾ ਮਿਡਲ ਸਕੂਲ ਹੈ ਜਿੱਥੇ ਇਹ ਕਾਰਵਾਈ ਹੋਈ। ਉਹੀ ਚੱਕ ਕੇ ਇੱਕ ਖਬਰ ਉਹਦੇ ਵਿੱਚੋਂ ਕੱਟ ਕੇ ਖਬਰ, ਕਿਉਂਕਿ ਜਿਹੜੀ ਭਾਰਤ ਮਾਤਾ ਬਣੀ ਹੋਈ ਸੀ ਉਹਦੇ ਤੇ ਜਿਹੜੇ ਲੋਕ ਲੜ ਰਹੇ ਸੀ ਉਹਨਾਂ ਦੇ ਵਿੱਚ ਇੱਕ ਕੁੜੀ ਮੁਸਲਮਾਨ ਕਿਰਦਾਰ ਵੀ ਨਿਭਾ ਰਹੀ ਸੀ। ਉਹਨੇ ਉੱਥੇ ਨਮਾਜ਼ ਪੜ੍ਹੀ ਹੋਣੀ ਆ, ਕੁਛ ਕੀਤਾ ਹੋਣਾਗਾ, ਮਤਲਬ ਵੀ ਕੋਈ ਜਿਵੇਂ ਐਕਟ ਕਰਨ ਦੀ ਖਾਤਰ ਪ੍ਰਿੰਸੀਪਲ ਸਾਹਿਬ ਨੇ ਕਿਹਾ ਹੋਣਾਗਾ ਜਾਂ ਕਿਸੇ ਨੇ ਵੀ ਕਿਹਾ ਹੋਣਾ, ਉਹਨੇ ਐਕਟ ਕੀਤਾ ਹੋਣਾ, ਉਹੀ ਐਕਟ ਕੱਟ ਕੇ ਉਹ ਵੱਡੇ ਪੱਧਰ ਤੇ ਖਬਰਾਂ ਚਲਾ ਕੇ, ਮੈਂ ਕਹਿੰਦਾ news 18 ਰਾਜਸਥਾਨ ਤੇ ਇਹੋ ਜਿਹੇ ਖਤਰਨਾਕ ਥੰਬਨੇਲ ਲੱਗੇ ਹੋਏ ਨੇ ਜਿਨ੍ਹਾਂ ਨੂੰ ਲੈ ਕੇ ਉਹੀ ਭਾਰਤ ਦੇ ਦੇਸ਼ ਦੇ ਵਿੱਚ ਅੱਗ ਲੱਗ ਜਾਵੇ। ਪਰ ਹੁਣ ਮੈਂ ਇੱਕ ਗੱਲ ਤੇ ਉਸ ਤੋਂ ਬਾਅਦ ਫਿਰ ਇਹਨਾਂ ਦੇ ਖਿਲਾਫ ਕਾਰਵਾਈ ਹੋਈ, ਇਹਨਾਂ ਦਾ ਤਬਾਦਲਾ ਕੀਤਾ ਗਿਆ ਜਦੋਂ ਇਹਨਾਂ ਨੇ ਐਡੇ ਐਡੇ ਥੰਬਨੇਲ ਲਾ ਕੇ ਖਬਰਾਂ ਚਲਾਤੀਆਂ। ਹੁਣ ਚਲੋ ਜੀ ਇਹਨਾਂ ਦਾ ਪਤਾ ਲੱਗ ਗਿਆ, ਇਹ ਫੜੇ ਗਏ ਬੰਦੇ ਚਾਰੇ ਜਾਣੇ, ਚਾਹੇ ਉਹ ਅਮਨ ਚੋਪੜਾ ਗਾ, ਚਾਹੇ ਅਮੀਸ਼ ਦੇਵਗਨ ਗਾ, ਚਾਹੇ ਸੁਧੀਰ ਚੌਧਰੀ ਆ, ਚਾਹੇ ਹਿਮਾਂਸ਼ੂ ਦੀਕਸ਼ਿਤ ਆ। ਕੀ ਹੁਣ ਇਹਨਾਂ ਦੇ ਖਿਲਾਫ ਕਾਰਵਾਈ ਨਹੀਂ ਹੋਣੀ ਚਾਹੀਦੀ? ਕੀ ਹੁਣ ਸਿੱਖਿਆ ਮੰਤਰੀ ਨੂੰ ਜਾਂ ਉੱਥੇ ਦੇ ਮੁੱਖ ਮੰਤਰੀ ਨੂੰ ਇਹਨਾਂ ਦੇ ਖਿਲਾਫ ਕਾਰਵਾਈ ਨਹੀਂ ਕਰਨੀ ਚਾਹੀਦੀ? ਕਿਉਂਕਿ ਅਗਰ ਇਹੀ ਗੱਲਬਾਤ, ਇਹੀ ਖਬਰ, ਜਿੱਡੀ ਵੱਡੀ ਇਹਨਾਂ ਨੇ ਖਬਰ, ਜ਼ਹਿਰ ਭਰੀ ਖਬਰ ਉਡਾਈ ਆ ਗਈ, ਅਗਰ ਐਡੀ ਵੱਡੀ ਖਬਰ ਕਿਸੇ ਮੁਸਲਮਾਨ ਨੇ ਜਾਂ ਕਿਸੇ ਸਿੱਖ ਨੇ ਜਾਂ ਕਿਸੇ ਈਸਾਈ ਨੇ ਫੈਲਾਈ ਹੁੰਦੀ ਤਾਂ ਅੱਜ ਨੂੰ ਬੁਲਡੋਜ਼ਰ ਲੈ ਕੇ ਉਹਦੇ ਘਰ 'ਤੇ ਬੁਲਡੋਜ਼ਰ ਚੱਲ ਜਾਣਾ ਸੀ, ਬੁਲਡੋਜ਼ਰ ਚੱਲ ਜਾਂਦਾ ਉਹਦੇ ਘਰ 'ਤੇ। ਕੀ ਹੁਣ ਇਹਨਾਂ ਦੇ, ਕੀ ਅਮੀਸ਼ ਦੇਵਗਨ ਦੇ ਜਾਂ ਕੀ ਸੁਧੀਰ ਚੌਧਰੀ ਦੇ ਜਾਂ ਕੀ ਅਮਨ ਚੋਪੜੇ ਦੇ ਜਾਂ ਕੀ ਹਿਮਾਂਸ਼ੂ ਦੀਕਸ਼ਿਤ ਦੇ ਘਰ 'ਤੇ ਹੁਣ ਬੁਲਡੋਜ਼ਰ ਚੱਲੂਗਾ? ਕੀ ਚਲਾ ਸਕੀ ਹੈ ਹਿੰਮਤ ਬੁਲਡੋਜ਼ਰ ਚਲਾਉਣ ਦੀ ਇਹਨਾਂ ਦੇ ਘਰ 'ਤੇ, ਜਿਨ੍ਹਾਂ ਨੇ ਐਡੀ ਵੱਡੀ ਕਾਰਵਾਈ ਕਰਤੀ, ਜਿਨ੍ਹਾਂ ਨੇ ਐਡਾ ਵੱਡਾ ਨਫ਼ਰਤ ਫੈਲਾਈ ਸਮਾਜ ਦੇ ਵਿੱਚ? ਇੱਕ ਬੱਚਿਆਂ ਤੱਕ ਨੂੰ ਨਹੀਂ ਬਖਸ਼ਿਆ ਗਿਆ, ਬੱਚਿਆਂ ਤੱਕ ਨੂੰ ਨਹੀਂ ਬਖਸ਼ਿਆ ਗਿਆ। ਹੁਣ ਸਾਰੇ ਬੱਚੇ ਸੜਕਾਂ 'ਤੇ ਨੇ, ਹਿੰਦੂ ਟੀਚਰ ਸੜਕਾਂ 'ਤੇ ਨੇ, ਪਿੰਡ ਦੇ ਲੋਕ ਸੜਕਾਂ 'ਤੇ ਨੇ। ਉਹ ਕਹਿੰਦੇ ਵੀ ਨਹੀਂ, ਸਾਡੇ ਜਿਹੜੇ ਅਧਿਆਪਕ ਨੇ ਇਹ ਤਾਂ ਬਹੁਤ ਵਧੀਆ ਅਧਿਆਪਕ ਨੇ, ਇਹਨਾਂ ਦੇ ਖਿਲਾਫ ਕਾਰਵਾਈ ਨਹੀਂ ਹੋਣੀ ਚਾਹੀਦੀ ਸੀ। ਕੀ ਉਹ ਪਿੰਡ ਨੇ ਸਦਭਾਵਨਾ ਦਾ ਮੈਸੇਜ ਨਹੀਂ ਦਿੱਤਾ? ਕੀ ਉਹ ਪਿੰਡ ਨੂੰ, ਪਿੰਡ ਕੱਲੇ ਕੱਲੇ ਜਿਹੜੇ ਹਾਊਸਿੰਗ ਸੁਸਾਇਟੀ ਦੇ ਅੰਕਲ ਨੇ ਜਾਂ ਜਿਹੜੇ ਮੀਡੀਆ ਦੇ ਗੁੱਲੂ ਨੇ ਜਾਂ ਪਾਪਾ ਦੀਆਂ ਪਰੀਆਂ ਨੇ ਜਿਹੜੀਆਂ ਮੀਡੀਆ ਦੇ ਵਿੱਚ ਕੰਮ ਕਰਦੀਆਂ, ਕੀ ਉਹਨਾਂ ਨੂੰ ਕੋਟਾ ਦਾ ਇਹ ਸਕੂਲ ਨਹੀਂ ਦੇਖਣਾ ਚਾਹੀਦਾ ਜਾ ਕੇ ਵੀ ਦੇਖੋ ਉਹ ਕੋਟਾ ਦੇ ਉਸ ਸਕੂਲ ਦੇ ਵਿੱਚ ਹਾਲੇ ਵੀ ਨਫ਼ਰਤ ਤੋਂ ਦੂਰ ਲੋਕ ਬੈਠੇ ਨੇਗੇ ਉੱਥੇ, ਕਿਉਂਕਿ ਉੱਥੇ ਜਿਹੜਾ ਹੈਡਮਾਸਟਰ ਆ ਉਹ ਤਾਂ ਹਿੰਦੂ ਹੈ, ਅਗਰ ਕਾਰਵਾਈ ਇਹ ਹੁੰਦੀ ਕੋਈ ਇਹੋ ਜਿਹੀ ਗਲਤ ਕਾਰਵਾਈ, ਤਾਂ ਕੋਈ ਨਾ ਕੋਈ ਉੱਥੇ ਉੱਠ ਕੇ ਟੀਚਰ ਵੀ ਤਾਂ ਜਾਂਦਾ, ਟੀਚਰ ਵੀ ਤਾਂ ਜਾ ਕੇ ਉੱਥੇ ਕਹਿੰਦਾ ਵੀ ਹਾਂ ਜੀ, ਇਹ ਤਾਂ ਸਾਡੇ ਟੀਚਰਾਂ ਨੇ ਇਹ ਕੀਤਾ ਗਾ, ਜਦ ਕਿ ਇਹੋ ਜਿਹੀ ਗੱਲ ਕੋਈ ਉੱਥੇ ਹੋਈ ਹੀ ਨਹੀਂ ਹੈਗੀ। ਜਿਹੜੇ ਹੁਣ ਇਹਨਾਂ ਦੀ ਬੇਸ਼ਰਮਗੀ ਦੀ ਹੱਦ ਦੇਖ ਲਓ ਤੁਸੀਂ, ਜਿਹੜੇ ਇਹ ਚੈਨਲ ਵਾਲੇ ਜਿਹੜੇ ਪੱਤਰਕਾਰ ਨੇ, ਇਹਨਾਂ ਦੀ ਬੇਸ਼ਰਮਗੀ ਦੀ ਹੱਦ ਦੇਖ ਲਓ ਤੁਸੀਂ, ਜਿਹੜੇ ਚੈਨਲ ਵਾਲੇ ਪੱਤਰਕਾਰ ਨੇ, ਇਹ ਹੁਣ ਪਤਾ ਕਿਹੜੇ ਕੰਮ ਲੱਗੇ ਹੋਏ ਨੇ? ਇਹ ਜਾ ਕੇ ਉੱਥੇ ਜਿਹੜਾ ਉਹ ਹੈਗਾ ਜਿਹਦਾ ਵਿਆਹ ਹੋ ਰਿਹਾ ਹੈਗਾ, ਮੁਕੇਸ਼ ਅੰਬਾਨੀ ਦਾ ਜਿਹੜਾ ਮੁੰਡਾ ਹੈਗਾ, ਜਿਹੜਾ ਉਹ ਹਾਥੀ ਜਿਹਾ ਛੋਟਾ ਹਾਥੀ, ਉਹਦੇ ਵਿਆਹ 'ਚ ਘੁੰਮ ਰਹੇ ਨੇ। ਉਹਦੇ ਵਿਆਹ ਦੇ ਵਿੱਚ ਜਿਹੜੇ ਐਕਟਰ ਐਕਟਰਨੀਆਂ ਆਏ ਹੋਏ ਨੇ, ਉਹਨਾਂ ਦਾ ਦਿਖਾ ਰਹੇ ਨੇ ਵੀ ਕੋਈ ਕੀ ਖਾ ਰਿਹਾ, ਕੋਈ ਮਲਾਈ ਕੋਫਤੇ ਖਾ ਰਿਹਾ, ਕੋਈ ਪਨੀਰ ਖਾ ਰਿਹਾ, ਕੋਈ ਕੇਲੇ ਖਾ ਰਿਹਾ, ਕੋਈ ਫਲੀਆਂ ਖਾ ਰਿਹਾ, ਜਿਵੇਂ ਅੱਗੇ ਬੁੜੇ ਕਹਿੰਦੇ ਹੁੰਦੇ। ਉਹ ਇਸ ਤਰੀਕੇ ਦੀਆਂ ਖਬਰਾਂ ਹੁਣ ਉੱਥੇ ਆ ਰਹੀਆਂ ਨੇ। ਹੁਣ ਤੁਸੀਂ ਨਿਊਜ਼ ਚੈਨਲ ਖੋਲ੍ਹ ਕੇ ਦੇਖ ਲਓ, ਸਾਰਾ ਮੁਕੇਸ਼ ਅੰਬਾਨੀ ਦੇ ਵਿਆਹ 'ਤੇ ਸੱਦਾ ਆਇਆ ਹੋਇਆ ਇਹਨਾਂ ਨੂੰ ਸਾਰਿਆਂ ਨੂੰ। ਸਾਰੇ ਉੱਥੇ ਮੁਕੇਸ਼ ਅੰਬਾਨੀ ਦੇ ਮੁੰਡੇ ਦੇ ਵਿਆਹ 'ਤੇ ਗਏ ਹੋਏ ਨੇ, ਉੱਥੇ ਦੱਸੀ ਜਾਂਦੇ ਨੇ ਦਲਜੀਤ। ਮੈਂ ਤਾਂ ਸਾਡੇ ਪੱਗ ਵਾਲਿਆਂ ਤੋਂ ਹੈਰਾਨ ਆ, ਜਿਹੜੇ ਸਾਡੇ ਪੱਗ ਵਾਲੇ ਨੇ, ਇਹਨਾਂ ਦਾ ਇਹ ਕਿਹਾ ਜਾਂਦਾ, ਇਹਨਾਂ ਨੂੰ ਇਹ ਸਰਾਹਿਆ ਜਾਂਦਾ ਸੀਗਾ ਵੀ ਇਹਨਾਂ ਨੇ ਪੱਗ ਬੰਨ੍ਹ ਕੇ ਪੱਗ ਨੂੰ ਪ੍ਰਮੋਟ ਕੀਤਾ ਤੇ ਪੱਗ ਨੂੰ ਲੈ ਕੇ ਫਿਲਮਾਂ ਤੱਕ ਗਏ ਇਹ, ਉੱਥੇ ਜਾ ਕੇ ਇਹਨਾਂ ਨੇ ਵਧੀਆ ਕਿਰਦਾਰ ਕੀਤੇ। ਉੱਥੇ ਦਲਜੀਤ ਦੋਸਾਂਝ ਉੱਥੇ ਫਿਰਦਾ। ਬੇਸ਼ਰਮਗੀ ਦੀ ਹੱਦ ਹੈ। ਤੁਹਾਡੇ ਇੱਥੇ ਪੰਜਾਬ ਦੇ ਵਿੱਚ ਦੇਖੋ ਕੀ ਹਾਲਾਤ ਨੇ। ਸ਼ੁਭਕਰਨ ਦਾ ਕੱਲ੍ਹ ਭੋਗ ਸੀਗਾ, ਸ਼ੁਭਕਰਨ ਦੇ ਭੋਗ ਵਾਲੇ ਦਿਨ ਉਹ ਉੱਥੇ ਕਰੀਨਾ ਕਪੂਰ ਦਾ, ਕਰੀਨਾ ਖਾਨ ਦਾ ਹੱਥ ਫੜੀ ਫਿਰਦਾ ਗਾ ਉਹ। ਅੱਛਾ, ਊਂ ਇਹਨਾਂ ਨੂੰ ਲਵ ਜਿਹਾਦ ਦਿਖਦਾ ਗਾ, ਜਦੋਂ ਕਰੀਨਾ ਕਪੂਰ ਦਾ ਹੱਥ ਬਣ, ਕਰੀਨਾ ਕਪੂਰ ਕਰੀਨਾ ਖਾਨ ਬਣ ਗਈ, ਉੱਥੇ ਇਹਨਾਂ ਨੂੰ ਲਵ ਜਿਹਾਦ ਨਹੀਂ ਦਿਖਦਾ। ਹੁਣ ਇਹਨਾਂ ਨੂੰ ਊਂ ਇਹਨਾਂ ਨੂੰ ਮਾੜੀ ਜਿਹੀ ਕੋਈ ਗੱਲ ਹੋ ਜੇ, ਐਡਾ ਵੱਡਾ ਮਸਲਾ ਖੜ੍ਹਾ ਕਰਤਾ। ਜਦੋਂ ਕਰੀਨਾ ਕਪੂਰ ਕਰੀਨਾ ਖਾਨ ਬਣੀ ਆ, ਉਦੋਂ ਕੋਈ ਪੱਤਰਕਾਰ ਨਹੀਂ ਬੋਲਿਆ, ਕੋਈ ਅਮੀਸ਼ ਦੇਵਗਨ ਨਹੀਂ ਬੋਲਿਆ, ਕੋਈ ਅਮਨ ਚੋਪੜਾ ਨਹੀਂ ਬੋਲਿਆ, ਕੋਈ ਸੁਧੀਰ ਚੌਧਰੀ ਜਾਂ ਹਿਮਾਂਸ਼ੂ ਦੀਕਸ਼ਤ, ਕੋਈ ਨਹੀਂ ਬੋਲੇ। ਗੱਲ ਤਾਂ ਇਹ ਆ ਵੀ ਇਹਨਾਂ ਨੇ ਅੱਗ ਲਾਉਣੀ ਆ, ਅੱਗ ਲਾ ਕੇ ਇਹਨਾਂ ਨੇ ਆਪਦੇ ਅੰਕਾਂ ਦੀ ਖਾਤਰ ਜੋ ਉਹ ਕਹਿੰਦੇ ਨੇ, ਜੋ ਉਹਨਾਂ ਦੇ WhatsApp message ਆਉਂਦੇ ਨੇ ਤੜਕੇ, ਉਹੀ ਇਹਨਾਂ ਨੇ ਖਬਰਾਂ ਚਲਾਉਣੀਆਂ ਨੇਗੀਆਂ। ਇਹੋ ਜਿਹੇ ਤਾਂ ਇਹਨਾਂ ਦੇ ਹਾਲਾਤ ਨੇ। ਮੇਰੀ ਇਹ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ, ਕਿਉਂਕਿ ਇਹਨਾਂ ਦੀਆਂ ਜਿਹੜੀਆਂ ਵੀਡੀਓ ਨੇ, ਇਹਨਾਂ ਦੀਆਂ ਗਲਤ ਵੀਡੀਓ ਵੀ ਸ਼ੇਅਰ ਹੁੰਦੀਆਂ ਨੇ, ਕਿਉਂਕਿ ਇਹਨਾਂ ਦਾ ਸ਼ੇਅਰ ਕਰਨ ਵਾਲਾ ਜਿਹੜਾ ਏਰੀਆ ਗਾ ਉਹ ਵੱਡਾ ਗਾ, ਨਫ਼ਰਤੀ ਲੋਕ ਵੱਧ ਮਾਤਰਾ 'ਚ ਬੈਠੇ ਨੇ। ਜਿਹੜੇ ਸਾਡੇ ਵਰਗੇ ਲੈ ਕੇ ਆਉਂਦੇ ਨੇ, ਸਾਡੇ ਵਰਗੇ ਜਿਹੜੇ ਖਬਰਾਂ ਲੈ ਕੇ ਆਉਂਦੇ, ਸਾਡੀਆਂ ਖਬਰਾਂ ਤਾਂ ਵੀਰੋ ਤੁਸੀਂ ਇਹ ਸ਼ੇਅਰ ਕਰਨੀਆਂ ਨੇ। ਤੁਸੀਂ ਜਦੋਂ ਸੁਣਦੇ ਹੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। YouTube ਤੇ ਦੇਖਦੇ ਹੋ, ਸਬਸਕ੍ਰਾਈਬ ਕਰ ਲਿਆ ਕਰੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।